ਅੱਜ ਬਣਾਏ ਜੀ ਬੇਹੱਦ ਟੇਸਟੀ ਕੁਰਕੁਰੇ, ਜਿਹੜੇ ਕਿ ਮਿੰਟੋ ਮਿੰਟ ਹੀ ਬਣ ਗਏ ਸੀਗੇ। ਤੇ ਇਹ ਬਣਾਏ ਨਹੀਂ ਜੀ ਆਪਾਂ ਚੌਲਾਂ ਤੋਂ, ਇਹ ਆਪਾਂ ਦੁਪਹਿਰੇ ਬਣਾਏ ਸੀਗੇ ਤੇ ਥੋੜੇ ਜਿਹੇ ਬਚ ਗਏ ਸੀ। ਮੈਂ ਕਿਹਾ ਚਲੋ ਜੀ ਇਹ ਤੋਂ ਆਪਾਂ ਟੇਸਟੀ ਜਿਹੜੇ ਕੁਰਕੁਰੇ ਉਹ ਤਿਆਰ ਕਰ ਦਿਆਂਗੇ। ਤੇ ਇਹਨੂੰ ਆਪਾਂ ਮਿਕਸੀ ਵਿੱਚ ਪਾ ਲੈਣਾ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਥੋੜਾ ਜਿਹਾ ਪਾਣੀ, ਤਾਂ ਜੋ ਜਿਹੜਾ ਵਧੀਆ ਸਮੂਥ ਪੇਸਟ ਆ ਉਹ ਬਣ ਕੇ ਤਿਆਰ ਹੋਵੇ। 4 ਤੋਂ 5 ਚਮਚ ਆਪਾਂ ਪਾਣੀ ਦੇ ਪਾ ਕੇ ਚੰਗੀ ਤਰ੍ਹਾਂ ਆਪਾਂ ਇਹਨੂੰ ਗ੍ਰਾਈਂਡ ਕਰ ਲਾਂਗੇ ਤੇ ਜਿਹੜਾ ਵਧੀਆ ਪੇਸਟ ਆ ਉਹ ਆਪਾਂ ਬਣਾ ਲੈਣਾ। ਕਿਸੇ ਵੀ ਖੁੱਲੇ ਜਿਹੇ ਭਾਂਡੇ ਵਿੱਚ ਆਪਾਂ ਪਾ ਲੈਣਾਗਾ। ਪੇਸਟ ਆ ਜਿਹੜਾ ਉਹ ਵਧੀਆ ਬਣਿਆ ਹੋਣਾ ਚਾਹੀਦਾ, ਵਿੱਚ ਕੋਈ ਵੀ ਚੌਲ ਵਗੈਰਾ ਮਤਲਬ ਮੋਟਾ ਪੀਸ ਨਹੀਂ ਹੋਣਾ ਚਾਹੀਦਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ 4 ਚਮਚ ਵੇਸਣ, ਜਿਹੜਾ ਕਿ ਆਪਾਂ ਛਾਣ ਕੇ ਲਿਆ ਹੋਇਆ ਹੈਗਾ। ਇਹ ਤੁਸੀਂ ਬੇਸਨ ਪਾ ਕੇ ਇਹਨੂੰ ਮਿਕਸ ਕਰਕੇ ਦੇਖ ਲੈਣਾ, ਜੇ ਵਧੀਆ ਪੇਸਟ ਹੋਵੇ ਫਿਰ ਤਾਂ ਠੀਕ ਹੈ, ਨਹੀਂ ਤੁਸੀਂ ਇਹਦੇ ਵਿੱਚ 2 ਚਮਚ ਕੋਰਨ ਫਲੋਰ ਦੇ ਪਾ ਸਕਦੇ ਹੋਗੇ, ਨਹੀਂ ਚੌਲਾਂ ਦਾ ਆਟਾ ਵੀ ਪਾ ਸਕਦੇ ਹੋ। ਥੋੜਾ ਜਿਹਾ ਵੇਸਣ ਵੀ ਹੋਰ ਪਾ ਕੇ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰਕੇ ਵਧੀਆ ਜਿਹੜਾ ਪੇਸਟ ਆ ਉਹ ਬਣਾ ਲੈਣਾ। ਆ ਕੋਰਨ ਫਲੋਰ ਮੈਂ ਤਾਂ ਪਾਏ, ਜ਼ਿਆਦਾ ਮਤਲਬ ਕ੍ਰਿਸਪੀ ਤੇ ਕੁਰਕੁਰੇ ਜਿਹੇ ਬਣ ਜਾਂਦੇ ਨੇਗੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਨਮਕ, ਮਿਰਚ, ਥੋੜਾ ਜਿਹਾ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਮੈਗੀ ਮਸਾਲਾ। ਇਹ ਤੁਸੀਂ ਜ਼ਰੂਰ ਪਾ ਲਓ, ਜਿਹਦੇ ਨਾਲ ਜਿਹੜਾ ਟੇਸਟ ਆ ਉਹ ਵਧੀਆ ਆਉਂਦਾ। ਜੀਰਾ ਪਾਊਡਰ ਤੇ ਗਰਮ ਮਸਾਲਾ ਪਾਊਡਰ ਪਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਗਾ। ਤੇ ਇਹ ਜਿਹੜਾ ਮੈਗੀ ਮਸਾਲਾ ਜੀ, ਇਹ ਮਤਲਬ ਟੇਸਟ ਵਧੀਆ ਲਿਆਉਂਦਾ ਗਾ। ਤੇ ਇਸ ਪ੍ਰਕਾਰ ਆਪਾਂ ਇਹਨੂੰ ਹਿਲਾਉਂਦੇ ਜਾਵਾਂਗੇ, ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰਦੇ ਜਾਣਾ ਗਾ। ਇੱਧਰ ਆਪਾਂ ਜਿਹੜਾ ਤੇਲ ਆ ਜੀ ਉਹ ਗਰਮ ਹੋਣ ਵਾਸਤੇ ਰੱਖਤਾ ਸੀਗਾ। ਤੇ ਹੁਣ ਆਪਾਂ ਇੱਧਰ ਲਿਆ ਜੀ ਪੈਕਟ, ਇਹ ਤੁਸੀਂ ਕੋਈ ਵੀ ਲੈ ਸਕਦੇ ਹੋਗੇ। ਤੇ ਜਮਾਂ ਮੌਕੇ ਤੇ ਆਪਾਂ ਪਾਵਾਂਗੇ ਜੀ ਇਹਦੇ ਵਿੱਚ ਚੁਟਕੀ ਮਿੱਠਾ ਸੋਡਾ, ਇਹ ਪਾ ਕੇ ਆਪਾਂ ਇਹਨੂੰ ਮਿਕਸ ਕਰ ਲੈਣਾ। ਇਹ ਆਪਾਂ ਮੌਕੇ ਤੇ ਪਾਉਣਾ ਗਾ। ਤੇ ਹੁਣ ਜਿਹੜਾ ਆਪਾਂ ਲਿਫਾਫਾ ਲਿਆ ਹੋਇਆ ਜੀ, ਇਹ ਜਿਵੇਂ ਹੁਣ ਦੁੱਧ ਵਾਲੇ ਪੈਕਟ ਆਉਂਦੇ ਨੇ ਜਾਂ ਦਹੀਂ ਵਾਲੇ ਆਉਂਦੇ ਨੇ ਜਾਂ ਜਿਵੇਂ ਘਿਓ ਵਾਲੇ ਆਉਂਦੇ ਨੇ, ਉਹਨਾਂ ਵਿੱਚ ਪਾ ਸਕਦੇ ਆ। ਮੈਨੂੰ ਮੈਦੇ ਵਾਲੇ ਲੱਭ ਗਿਆ ਜੀ। ਇਹ ਆਪਾਂ ਇੱਕ ਸਾਈਡ ਇਹਦੇ ਵਿੱਚ ਭਰ ਲਾਂਗੇ ਤੇ ਇੱਕ ਖੂੰਜੇ ਵਿੱਚ ਆਪਾਂ ਸਾਰਾ ਜਿਹੜਾ ਪੇਸਟ ਆ ਉਹ ਭਰ ਕੇ ਜੀ ਉੱਪਰ ਦੀ ਆਪਾਂ ਲਾ ਲਈ ਸੀ ਰਬੜ। ਤੇ ਇਹਦੇ ਇੱਕ ਖੂੰਜੇ ਤੇ ਆਪਾਂ ਟੱਕ ਲਗਾ ਲੈਣਾ, ਮਤਲਬ ਜਿੰਨੇ ਕੁ ਆਪਾਂ ਨੂੰ ਮੋਟੇ ਚਾਹੀਦੇ ਨੇ ਕੁਰਕੁਰੇ ਓਨੇ ਕੁ ਆਪਾਂ ਜਿਹੜਾ ਟੱਕ ਉਹ ਇਸ ਪ੍ਰਕਾਰ ਲਗਾ ਲੈਣਾ। ਜਦੋਂ ਤੇਲ ਗਰਮ ਹੋ ਜਾਏ ਤੇ ਆਪਾਂ ਨਾਲ ਦੀ ਨਾਲ ਹੀ ਇਹਦੇ ਵਿੱਚ ਜਿਹੜੇ ਕੁਰਕੁਰੇ ਆ ਉਹ ਪਾਉਂਦੇ ਜਾਣਾ। ਕੋਈ ਮਤਲਬ ਆਪਾਂ ਨੂੰ ਵੇਲਣ ਦੀ ਲੋੜ ਨਹੀਂ, ਜਿਵੇਂ ਹੁਣ ਕਈ ਹੁੰਦੇ ਨੇ ਵੀ ਚੌਲਾਂ ਦੇ ਆਟੇ ਤੋਂ ਵੇਲ ਕੇ ਬਣਾਉਂਦੇ ਨੇ ਕੁਰਕੁਰੇ, ਪਰ ਆਪਾਂ ਇਸ ਪ੍ਰਕਾਰ ਹੀ ਇਹਨਾਂ ਨੂੰ ਮਿੰਟੋ ਮਿੰਟ ਹੀ ਬਣਾ ਸਕਦੇ ਹਾਂ। ਤੇ ਸਾਰਿਆਂ ਨੂੰ ਆਪਾਂ ਜਦੋਂ ਪਾਤੇ ਸੀਗੇ ਤੇ ਫੁੱਲ ਫੁੱਲ ਕੇ ਉੱਪਰ ਆ ਰਹੇ ਸੀਗੇ। ਜਦੋਂ ਇੱਕ ਸਾਈਡ ਪੱਕ ਜੇ ਤਾਂ ਆਪਾਂ ਇਹਨੂੰ ਦੂਜੀ ਸਾਈਡ ਪਲਟਾ ਦੇਣਾ ਗਾ। ਮਤਲਬ ਵੀ ਆਸ ਨਹੀਂ ਸੀ ਵੀ ਇੰਨੇ ਵਧੀਆ ਬਣ ਕੇ ਤਿਆਰ ਹੋਣਗੇ। ਸਾਰੇ ਕਹਿ ਰਹੇ ਸੀ ਵੀ ਸੱਚੀ ਵੀ ਬਹੁਤ ਹੀ ਜ਼ਿਆਦਾ ਟੇਸਟੀ ਬਣਿਆ। ਇਹ ਜਿਵੇਂ ਹੁਣ ਆਪਾਂ ਪੋਪਲੇ ਲੈ ਕੇ ਖਾਂਦੇ ਹਾਂ, ਉਸ ਪ੍ਰਕਾਰ ਵੀ ਬਣ ਜਾਂਦੇ ਨੇ ਜੀ, ਮਤਲਬ ਟੇਸਟ ਵੀ ਸੇਮ ਉਹੀ ਆ ਰਿਹਾ ਸੀਗਾ। ਉਹ ਬਣਾਉਣ ਲਈ ਜਿਵੇਂ ਹੁਣ ਆਪਾਂ ਚੌਲਾਂ ਦਾ ਜਿਹੜਾ ਆਟਾ ਗਾ ਉਹਦਾ ਪੇਸਟ ਬਣਾ ਕੇ ਸਾਰੇ ਮਸਾਲੇ ਪਾ ਕੇ ਇਹਨਾਂ ਨੂੰ ਕਿਸੇ ਵੀ ਮਤਲਬ ਜਿਵੇਂ ਹੁੰਦਾ ਗਾ ਵੀ ਜਿਹਦੇ ਨਾਲ ਨਾ ਚਿਪਕੇ ਉਹਦੇ ਉੱਪਰ ਪਾ ਕੇ ਆਪਾਂ ਧੁੱਪ ਲਗਾ ਸਕਦੇ ਹਾਂ, ਨਹੀਂ ਆਪਾਂ ਹਵਾ 'ਚ ਸੁਕਾ ਸਕਦੇ ਹੈਗੇ। ਮਤਲਬ ਵੀ ਉਹ ਇੱਕ ਜਿਵੇਂ ਹੁੰਦੇ ਨੇ ਆਪਾਂ ਵੀ ਪੋਪਲੇ ਲੈ ਕੇ ਆਉਂਦੇ ਜਿਹੜੇ ਆਪਾਂ ਤਲਦੇ ਹੁੰਦੇ ਹੈਗੇ, ਉਸ ਪ੍ਰਕਾਰ ਹੀ ਬਣ ਜਾਂਦੇ। ਉਹਨੂੰ ਆਪਾਂ ਸਟੋਰ ਕਰਕੇ ਰੱਖ ਸਕਦੇ ਹਾਂ, ਜਦੋਂ ਵੀ ਜ਼ਰੂਰਤ ਹੋਵੇ ਆਪਾਂ ਤੇਲ 'ਚ ਪਾ ਕੇ ਉਹਨਾਂ ਨੂੰ ਫਰਾਈ ਕਰ ਸਕਦੇ ਹਾਂ। ਤੇ ਆਹ ਤਾਂ ਮਿੰਟੋ ਮਿੰਟ ਹੀ ਬਣਨ ਵਾਲੀ ਸੀ ਜੀ। ਇਹ ਹੁਣ ਜਿਵੇਂ ਹੁਣ ਕਈ ਵਾਰ ਆਪਾਂ ਚੌਲ ਬਣਾਉਂਦੇ ਆਂਗੇ, ਬਚ ਜਾਂਦੇ ਨੇਗੇ, ਪਰ ਜ਼ਿਆਦਾ ਵੇਹ ਨਹੀਂ ਹੋਣੇ ਚਾਹੀਦੇ, ਮਤਲਬ ਚੌਲ ਤਾਜ਼ੇ ਹੀ ਹੋਣੇ ਚਾਹੀਦੇ। ਜਿਵੇਂ ਕਈ ਵਾਰ ਬਚ ਜਾਂਦੇ ਨੇਗੇ ਤਾਂ ਉਦੋਂ ਆਪਾਂ ਜਿਹੜੇ ਕੁਰਕੁਰੇ ਆ ਜਾਂ ਪੋਪਲੇ ਕਹਿ ਸਕਦੇ ਹਾਂ, ਉਹ ਆਪਾਂ ਮਿੰਟੋ ਮਿੰਟੀ ਬਣਾ ਕੇ ਬੱਚਿਆਂ ਨੂੰ ਦੇ ਸਕਦੇ ਹਾਂ ਜੀ। ਜਦੋਂ ਇਹਨੂੰ ਆਪਾਂ ਚੰਗੀ ਤਰ੍ਹਾਂ ਸਾਰਿਆਂ ਨੂੰ ਆਪਾਂ ਕੱਢ ਲਿਆ ਤੇ ਜਦੋਂ ਮੈਂ ਦੇਖਿਆ ਉਹਨੂੰ ਛਣਕਾ ਕੇ ਤਾਂ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏ ਸੀ, ਬਹੁਤ ਹੀ ਕੁਰਕੁਰੇ ਤੇ ਕ੍ਰਿਸਪੀ। ਤੇ ਇਹਨੂੰ ਆਪਾਂ ਕਈ ਦਿਨ ਸਟੋਰ ਕਰਕੇ ਵੀ ਰੱਖ ਸਕਦੇ ਹਾਂਗੇ। ਤੇ ਤੁਸੀਂ ਵੀ ਜ਼ਰੂਰ ਟਰਾਈ ਕਰਨਾ ਜੀ। ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।